ਅੱਜ ਤਰੀਕ ਹੋਈ ਆ ਚੌਵੀ ਪੰਜ ਦੋ ਹਜ਼ਾਰ ਚੌਵੀ। ਤੁਸੀਂ ਕਹੋਗੇ ਵੀ ਕੱਦੂ ਕਰਨ ਲੱਗ ਗਏ, ਝੋਨਾ ਲਾਉਣਗੇ ਪੱਚੀ ਦਿਨ ਪਹਿਲਾਂ, ਤਾਂ ਉਹਨਾਂ ਖੇਤਾਂ ਦੇ ਵਿੱਚ ਝੋਨਾ ਲਾਉਣ ਤੋਂ ਪਹਿਲਾਂ ਕੀ ਤਰੀਕਾ ਵਰਤਣਾ ਵੀ ਝੋਨਾ ਜਿਹੜਾ ਦਾਬ ਨਾ ਮੰਨੇ, ਉਸੇ ਤਰ੍ਹਾਂ ਚੱਲੇ ਜਿਵੇਂ ਦਸ ਸਾਲ ਹੋ ਗਏ ਹੁਣ ਝੋਨਾ ਲੱਗਦੇ ਨੂੰ। ਇਹ ਉਹੀ ਫਾਰਮੂਲਾ ਮਿੱਤਰੋ ਜ਼ਮੀਨ ਵਾਸਤੇ ਹੈ, ਆਪਣੀ ਜ਼ਮੀਨ ਵਾਸਤੇ ਹੈ ਵੀ ਇਹਦੀ ਕਮਜ਼ੋਰੀ ਕਿਵੇਂ ਚੱਕੀ ਜਾਊਗੀ। ਝੋਨਾ ਲਾਉਣ ਲੱਗੇ ਆ ਤਾਂ ਚੌਦਾਂ ਸੌ ਇੱਕ ਇਹਦੇ ਚ ਲਾਉਣੀ ਹੈ ਤੇ ਉਹ ਵੀ ਤੁਹਾਨੂੰ ਬਾਅਦ ਚ ਦਿਖਾਵਾਂਗੇ ਵੀ ਰੇਹ ਪਾਈ ਹੈ ਕਿਵੇਂ, ਸੀਟੀਆਂ ਮਾਰਦੀ ਹੈ ਕਿ ਨਹੀਂ ਮਾਰਦੀ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਵੀਡੀਓ 'ਚ। ਤੁਸੀਂ ਸੋਚੋਗੇ ਵੀ ਕੱਦੂ ਕਰਨ ਲੱਗੇ ਨੇ, ਕਿਤੇ ਝੋਨਾ ਲਾਉਣਗੇ। ਇਹ ਝੋਨਾ ਨਹੀਂ ਲਾਉਂਦੇ, ਇਹ ਤੁਹਾਨੂੰ ਉਹ ਫਾਰਮੂਲਾ ਦਿਖਾਉਂਦੇ ਆ ਵੀ ਜਿਹੜੇ ਖੇਤਾਂ ਦੇ ਵਿੱਚ ਮਿੱਟੀ ਚੱਕੀ ਗਈ ਜਾਂ ਜਿਹੜੇ ਖੇਤਾਂ ਦੇ ਵਿੱਚ ਪਹਿਲਾਂ ਨਰਮਾ ਲੱਗਦਾ ਤਾਂ ਉਹਨਾਂ ਖੇਤਾਂ ਦੇ ਵਿੱਚ ਝੋਨਾ ਲਾਉਣ ਤੋਂ ਪਹਿਲਾਂ ਕੀ ਤਰੀਕਾ ਵਰਤਣਾ ਵੀ ਝੋਨਾ ਜਿਹੜਾ ਦਾਬ ਨਾ ਮੰਨੇ, ਉਸੇ ਤਰ੍ਹਾਂ ਚੱਲੇ ਜਿਵੇਂ ਦਸ ਸਾਲ ਹੋ ਗਏ ਹੁਣ ਝੋਨਾ ਲੱਗਦੇ ਨੂੰ। ਨਵੇਂ ਵਾਹਣਾਂ ਦੇ ਵਿੱਚ, ਨਵੀਂ ਮਿੱਟੀ ਦੇ ਵਿੱਚ ਝੋਨਾ ਲਾਉਣ ਵਾਸਤੇ ਤੁਸੀਂ ਆਹ ਤਰੀਕਾ ਵਰਤ ਸਕਦੇ ਹੋ, ਪੂਰਾ ਵਧੀਆ ਕਾਮਯਾਬ ਹੈ। ਅੱਜ ਤੁਹਾਨੂੰ ਦਿਖਾਉਂਦੇ ਆ ਕਰਨਾ ਕੀ ਹੈ ਸਾਰਾ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਅੱਜ ਤਰੀਕ ਹੋਈ ਹੈ ਚੌਵੀ ਪੰਜ ਦੋ ਹਜ਼ਾਰ ਚੌਵੀ। ਤੁਸੀਂ ਕਹੋਗੇ ਵੀ ਕੱਦੂ ਕਰਨ ਲੱਗ ਗਏ, ਝੋਨਾ ਲਾਉਣਗੇ ਪੱਚੀ ਦਿਨ ਪਹਿਲਾਂ, ਪਰ ਇਹ ਕੱਦੂ ਝੋਨਾ ਲਾਉਣ ਵਾਸਤੇ ਨਹੀਂ ਹੈ, ਇਹ ਕੱਦੂ ਜ਼ਮੀਨ ਦੀ ਤਾਕਤ ਬਣਾਉਣ ਵਾਸਤੇ ਹੈ। ਉਹ ਕਿਵੇਂ, ਉਹ ਤੁਹਾਨੂੰ ਮੈਂ ਦੱਸਦਾ ਵੀ ਤੁਸੀਂ YouTube ਤੇ ਵੀਡੀਓ ਦੇਖੀ ਹੋਣੀ, ਇੱਕ ਡਾਈਟੀਸ਼ੀਅਨ ਕਹਿੰਦਾ ਹੁੰਦਾ ਹੈ, ਕਹਿੰਦਾ ਇੱਕ ਗਲਾਸ ਦੁੱਧ ਦਾ ਲਓ ਤੇ ਦੋ ਖੰਜੂਰ ਲਓ, ਪੰਜਾਹ ਗ੍ਰਾਮ ਛੋਲੇ ਲਓ ਤੇ ਦੋ ਕੇਲੇ ਪਾ ਕੇ ਉਹਦਾ ਸ਼ੇਕ ਬਣਾਓ ਤੇ ਪੀਓ ਤੇ ਸਰੀਰ ਦੀ ਸਾਰੀ ਕਮਜ਼ੋਰੀ ਚੱਕੀ ਜਾਊਗੀ। ਇਹ ਉਹੀ ਫਾਰਮੂਲਾ ਮਿੱਤਰੋ ਜ਼ਮੀਨ ਵਾਸਤੇ ਹੈ, ਆਪਣੀ ਜ਼ਮੀਨ ਵਾਸਤੇ ਹੈ ਵੀ ਇਹਦੀ ਕਮਜ਼ੋਰੀ ਕਿਵੇਂ ਚੱਕੀ ਜਾਊਗੀ। ਝੋਨਾ ਲਾਉਣ ਲੱਗੇ ਆ, ਝੋਨਾ ਲਾਵਾਂਗੇ, ਪਰ ਜ਼ਮੀਨ ਤੁਸੀਂ ਦੇਖ ਲਓ ਥੋੜੀ ਜਿਹੀ ਰੇਤਲੀ ਹੈ ਤੇ ਦੂਜੀ ਚੱਕੀ ਹੈ ਮਿੱਟੀ। ਇਹ ਮੇਨ ਮੋਟਿਵ ਇਸ ਵੀਡੀਓ ਦਾ, ਮੇਨ ਜਿਹੜਾ ਟੌਪਿਕ ਹੈ ਉਹ ਇਹ ਹੈ ਵੀ ਜਿਹੜੀਆਂ ਜ਼ਮੀਨਾਂ ਦੇ ਵਿੱਚ ਮਿੱਟੀ ਚੱਕੀ ਜਾਵੇ, ਉਹ ਮਿੱਟੀ ਚੱਕੀ ਤੋਂ ਬਾਅਦ ਉਹਦੇ ਵਿੱਚ ਝੋਨਾ ਲਾਉਣਾ ਹੈ ਤਾਂ ਝੋਨਾ ਦਵੇ ਨਾ, ਤਾਂ ਪੂਰਾ ਵਧੀਆ ਚੱਲੇ, ਉਹਦਾ ਕੀ ਤਰੀਕਾ ਹੈ ਉਹ ਤੁਹਾਡੇ ਨਾਲ ਸਾਂਝਾ ਕਰਦੇ ਆ। ਪਹਿਲੀ ਗੱਲ ਤਾਂ ਆਹ ਛੋਟੀ ਜੀ ਗੱਲ, ਉਹ ਟਰੈਕਟਰ ਚੱਲਿਆ, ਉਹ ਤਾਂ ਚੱਲਿਆ ਕਿਉਂਕਿ ਟਰੈਕਟਰ ਇਹ ਖੁੱਭ ਗਿਆ ਸੀ। ਜਿਹੜੀ ਟਰੈਕਟਰ ਖੁੱਭਣ ਦੀ ਦਿੱਕਤ ਹੈ ਉਹ ਹੁਣ ਆ ਜੂਗੀ ਜਿਹੜੀ ਆਉਣੀ ਹੈ। ਜਦੋਂ ਦੁਬਾਰੇ ਕੱਦੂ ਕਰਾਂਗੇ ਉਦੋਂ ਟਰੈਕਟਰ ਖੁੱਭਣ ਦੇ ਚਾਂਸ ਪੰਜਾਹ ਪਰਸੈਂਟ ਤੋਂ ਘੱਟ ਰਹਿ ਜਾਣਗੇ। ਇੱਕ ਤਾਂ ਇਹ ਗੱਲ ਨੋਟ ਕਰ ਲਓ। ਦੂਜਾ ਤੁਹਾਨੂੰ ਅਸੀਂ ਵੀਡੀਓ 'ਚ ਦਿਖਾ ਦਿੰਨੇ ਆ ਵੀ ਜਿਹੜਾ ਇਹ ਖੇਤ ਹੈ ਇਹਦੇ ਵਿੱਚੋਂ ਲੋਡਰ ਦੇ ਨਾਲ ਮਿੱਟੀ ਚੱਕੀ ਗਈ ਲਗਭਗ ਫੁੱਟ ਦੇ ਕਰੀਬ, ਸੱਤ ਅੱਠ ਅੱਠ ਨੌ ਇੰਚ, ਅੱਠ ਨੌ ਇੰਚ ਮਿੱਟੀ ਚੱਕੀ ਗਈ ਤੇ ਫੇਰ ਵੀ ਇਹ ਵਾਹਣ ਜਿਹੜਾ ਉਹਦੀ ਦਾਬ ਨਾ ਮੰਨੇ।
ਦਾਬ ਨਾ ਮੰਨੇ ਤਾਂ ਕੀ ਤਰੀਕਾ ਹੈ, ਕਿਹੜਾ ਫਾਰਮੂਲਾ ਹੈ, ਵੀ ਆਪਾਂ ਕੀ ਇਹਦੇ ਵਿੱਚ ਪਾਇਆ ਤੇ ਕੀ ਇਹਦੇ ਵਿੱਚ ਬੀਜਣਾ ਹੈ, ਵੀ ਜਿਹਦੇ ਨਾਲ ਜੀਰੀ ਹੈ ਜਿਹੜੀ ਉਵੇਂ ਦੀ ਉਵੇਂ ਚੱਲ ਪਏ, ਜਿਵੇਂ ਆਪਾਂ ਨੂੰ ਦਸ ਸਾਲ ਹੋ ਗਏ ਹੋਣ ਵਾਹਣ ਦੇ ਵਿੱਚ ਝੋਨਾ ਲਾਉਂਦਿਆਂ ਨੂੰ। ਠੀਕ ਹੈ, ਪਹਿਲਾਂ ਤਾਂ ਤੁਸੀਂ ਉਹ ਸਾਹਮਣੇ ਦੇਖੋ ਢੇਰੀਆਂ ਲੱਗੀਆਂ ਪਈਆਂ ਨੇ। ਆਹ ਦੇਖੋ, ਇਹ ਢੇਰੀਆਂ ਕਾਹਦੀਆਂ ਨੇ? ਇਹ ਰੂੜੀ ਦੀ ਰੇਹ ਦੀਆਂ ਨੇ। ਉਹੀ ਰੂੜੀ ਦੀਆਂ ਰੇਹ ਦੀਆਂ ਢੇਰੀਆਂ ਇਹਦੇ ਵਿੱਚ ਲੱਗੀਆਂ ਹੋਈਆਂ ਸੀ। ਤਾਂ ਤੁਹਾਨੂੰ ਸਟੈਪ ਬਾय ਸਟੈਪ ਮੈਂ ਸਾਰਾ ਕਵਰ ਅਪ ਦਿਖਾ ਦਿੰਨਾ ਵੀ ਕਵਰ ਕਰਨਾ ਕੀ ਹੈ। ਪਹਿਲਾਂ ਕੀ ਕਰਨਾ ਹੈ ਵੀ ਜਦੋਂ ਤੁਸੀਂ ਮਿੱਟੀ ਚਕਾਤੀ, ਵਾਹਨ ਨੂੰ ਲੇਵਲ ਕਰ ਲੈਣਾ, ਕੰਪਿਊਟਰ ਕਰਾਹ ਲਵਾ ਲੈਣਾ। ਕੰਪਿਊਟਰ ਕਰਾਹ ਲਵਾ ਕੇ ਜਦੋਂ ਤੁਸੀਂ ਪਾਣੀ ਛੱਡ ਲੈਣਾ, ਕਰਾਹ ਕੰਪਿਊਟਰ ਕਰਾਹ ਲਵਾਉਣ ਤੋਂ ਬਾਅਦ ਰੂੜੀ ਦੀ ਰੇਹ ਪਾਉਣੀ ਹੈ, ਜਿਵੇਂ ਉਹ ਸਾਹਮਣੇ ਪਾਈ ਪਈ ਹੈ। ਉਹ ਰੂੜੀ ਦੀ ਰੇਹ ਦੇ ਨਾਲ ਐਂ ਪਾਣੀ ਕਿਉਂ ਛੱਡਿਆ? ਕਿਉਂਕਿ ਉਹਨੇ ਇਕੱਠੀ ਹੋਣਾ ਸੀ, ਪਾਣੀ ਨਹੀਂ ਲੱਗਿਆ ਸੀ ਪਹਿਲਾਂ, ਇਸ ਕਰਕੇ ਪਾਣੀ ਬਾਅਦ ਚ ਲਾ ਕੇ ਬਾਅਦ ਚ ਖੰਡਿਆਵਾਂਗੇ ਉਹਨੂੰ। ਅਦਰਵਾਈਜ਼ ਉਹ ਰੇਤੇ ਦੇ ਨਾਲ, ਉਹ ਮਿੱਟੀ ਦੇ ਨਾਲ ਉਹਨੇ ਇਕੱਠੀ ਹੋ ਜਾਣਾ ਸੀ, ਕਰਾਹ ਨਾਲ ਖੰਡਿਆਉਣ ਦੇ ਵਿੱਚ ਦਿੱਕਤ ਆਉਂਦੀ ਸੀ। ਪਰ ਇਹਦੇ ਵਿੱਚ ਕੀ ਕੀਤਾ ਸੀ, ਕੰਪਿਊਟਰ ਕਰਾਹ ਲਵਾ ਕੇ ਪਾਣੀ ਲਾ ਕੇ ਉਦੋਂ ਬਾਅਦ ਰੇਹ ਪਾਈ ਸੀ ਤੇ ਰੇਹ ਖੰਡਿਆਤੀ। ਰੇਹ ਕਰਾਹ ਦੇ ਨਾਲ ਖੰਡਿਆ ਕੇ ਸੁਹਾਗਾ ਮਾਰ ਕੇ ਹਲ ਮਾਰੇ ਪਏ ਸੀ, ਤੁਸੀਂ ਦੇਖ ਲਓ। ਹਲ ਮਾਰ ਕੇ ਉਦੋਂ ਬਾਅਦ ਪਾਉਣੀਆਂ ਨੇ ਵੱਟਾਂ। ਵੱਟਾਂ ਪਾ ਕੇ ਤੇ ਆਹ ਕਰਨ ਲੱਗੇ ਹਾਂ ਅਸੀਂ ਕੱਦੂ। ਜਿਹੜੀ ਰੂੜੀ ਇਹਦੇ ਵਿੱਚ ਪਾਈ ਹੋਈ ਹੈ, ਤੁਹਾਨੂੰ ਦਿਖਾਉਨੇ ਆ ਵੀ ਜਿਹੜੀ ਰੂੜੀ ਦੀ ਰੇਹ ਪਾਈ ਹੋਈ ਹੈ, ਜੇ ਉਹਨੂੰ ਇਦਾਂ ਹੀ ਅਸੀਂ ਡੇਢ ਮਹੀਨਾ ਖੁੱਲੀ ਛੱਡ ਦਾਂਗੇ ਤਾਂ ਉਹਦੀ ਸਾਰੀ ਜਿਹੜੀ ਗੈਸ ਆ, ਜਿਹੜੀ ਉਹਦੇ ਨਾਈਟ੍ਰਿਸ਼ ਨਾਈਟ੍ਰੋਜਨ ਹੈ ਤੇ ਹੋਰ ਜਿਹੜੇ ਉਹਦੇ ਵਿੱਚ ਤੱਤ ਨੇ, ਉਹ ਸਾਰੇ ਉੱਡ ਜਾਣੇ ਆ। ਤਾਂ ਇਸ ਤਰ੍ਹਾਂ ਜਦੋਂ ਕੱਦੂ ਕਰਾਂਗੇ, ਆਹ ਜਿਹੜੀ ਰੂੜੀ ਦੀ ਰੇਹ ਹੈ, ਇਹਦੀ ਡੀਕੰਪੋਜੀਸ਼ਨ ਹੋ ਜੂਗੀ ਖੇਤ ਦੇ ਵਿੱਚ ਚਾਲੀ ਦਿਨ। ਚਾਲੀ ਦਿਨ ਇਹਦੇ ਵਿੱਚ ਹਜੇ ਝੋਨਾ ਨਹੀਂ ਲੱਗਦਾ ਤੇ ਪੈਂਤੀ ਚਾਲੀ ਦਿਨਾਂ ਦੇ ਵਿੱਚ ਇਹ ਪੂਰੀ ਤਰ੍ਹਾਂ ਖਾਦ ਹੈ ਜਿਹੜੀ ਉਹ ਬਣ ਕੇ ਤਿਆਰ ਹੋ ਜੂਗੀ। ਤਾਂ ਇਹ ਫਾਰਮੂਲਾ ਅਸੀਂ ਪਹਿਲਾਂ ਵੀ ਕਈ ਵਾਰੀ ਵਰਤਿਆ ਤੇ ਇਹਦੇ ਵਿੱਚ ਹੋਰ ਐਡ ਕਰਨਾ ਕੀ ਆ ਆਪਾਂ ਨੇ, ਉਹ ਤੁਹਾਨੂੰ ਦਿਖਾਉਨੇ ਆਪਾਂ। ਜਦੋਂ ਇਹ ਕੱਦੂ ਹੋ ਗਿਆ, ਇਹਦੇ ਵਿੱਚ ਐਂ ਜੰਤਰ ਦਾ ਛਿੱਟਾ ਦੇਵਾਂਗੇ ਆਪਾਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਬਟ ਕਈ ਕਿਸਾਨ ਭਰਾ ਕਹਿਣਗੇ ਵੀ ਮੂੰਗੀ ਨਹੀਂ ਸਿੱਟਦੇ, ਮੂੰਗੀ ਕਿਉਂ ਨਹੀਂ ਬੀਜਦੇ? ਮੂੰਗੀ ਆਪਾਂ ਬੀਜਾਂਗੇ, ਪਰ ਮੂੰਗੀ ਦਾ ਆਪਾਂ ਛਿੱਟਾ ਨਹੀਂ ਦੇ ਸਕਦੇ। ਮੂੰਗੀ ਦਾ ਬੀਜ ਇਹਦੇ ਨਾਲੋਂ ਮੋਟਾ ਹੁੰਦਾ ਹੈ ਤਾਂ ਗਰਮੀ ਬਹੁਤ ਪੈ ਰਹੀ ਹੈ, ਪਾਣੀ ਇਹਦੇ 'ਚ ਦੋ ਤਿੰਨ ਘੰਟਿਆਂ ਨੂੰ ਸੁੱਕ ਜੂਗਾ, ਤਾਂ ਮੂੰਗੀ ਨੇ ਜਰਮੀਨੇਸ਼ਨ ਨਹੀਂ ਚੰਗੀ ਤਰ੍ਹਾਂ ਕਰਨਾ। ਜਿਹੜਾ ਆਪਾਂ ਉੱਪਰ ਵਾਲਾ ਖੇਤ ਉਹਦੇ ਵਿੱਚ ਮੂੰਗੀ ਬੀਜਾਂਗੇ, ਉਹਦੇ ਵਿੱਚ ਕਿਹੜਾ ਫਾਰਮੂਲਾ ਲਾਵਾਂਗੇ? ਉਹਦੇ ਵਿੱਚ ਪਹਿਲਾਂ ਤਾਂ ਖਾਦ ਨੂੰ ਖੰਡਿਆਵਾਂਗੇ, ਖੰਡਿਆ ਕੇ ਸੁਹਾਗਾ ਮਾਰ ਕੇ, ਹਲ ਮਾਰ ਕੇ, ਦੁਬਾਰੇ ਸੁਹਾਗਾ ਮਾਰ ਕੇ ਉਹ ਦੱਬੀ ਜਾਊਗੀ। ਉਦੋਂ ਬਾਅਦ ਦੁਬਾਰੇ ਪਾਣੀ ਲਾ ਦਾਂਗੇ। ਜੋ ਦੁਬਾਰੇ ਪਾਣੀ ਲੱਗ ਗਿਆ, ਦੁਬਾਰੇ ਵਾਲੇ ਪਾਣੀ ਦੇ ਉੱਤੇ ਐਂ ਆਪਾਂ ਜ਼ੀਰੋ ਡਰਿਲ ਨਾਲ ਮੂੰਗੀ ਬੀਜਾਂਗੇ ਉਹਦੇ ਚ, ਉਹ ਫਾਰਮੂਲਾ ਵੀ ਪੂਰਾ ਕਾਮਯਾਬ ਹੈ। ਪਰ ਜੇ ਹੁਣ ਇਹਦੇ ਚ ਸਾਨੂੰ ਕਾਹਲੀ ਹੈ, ਕਿਉਂਕਿ ਇਹ ਚ ਆਪਾਂ ਮੁੱਛਲ ਲਾਉਣੀ ਆ, ਤਾਂ ਚੌਦਾਂ ਸੌ ਇੱਕ ਇਹਦੇ ਚ ਲਾਉਣੀ ਹੈ ਤੇ ਉਹ ਵੀ ਤੁਹਾਨੂੰ ਬਾਅਦ ਚ ਦਿਖਾਵਾਂਗੇ ਵੀ ਰੇਹ ਪਾਈ ਹੈ, ਕਿਵੇਂ ਸੀਟੀਆਂ ਮਾਰਦੀ ਹੈ ਕਿ ਨਹੀਂ ਮਾਰਦੀ, ਠੀਕ ਹੈ ਨਾ। ਇਹ ਤਰੀਕਾ ਅਸੀਂ ਪਹਿਲਾਂ ਵੀ ਵਰਤ ਚੁੱਕੇ ਹਾਂ, ਕਈ ਵਾਰੀ ਵਰਤ ਚੁੱਕੇ ਹਾਂ। ਸਾਡਾ ਜਿਹੜਾ ਮਾਲਵੇ ਦਾ ਏਰੀਆ, ਅਸੀਂ ਮਿੱਟੀ ਚੱਕੀ ਜਾਂਦੇ ਰਹਿੰਦੇ ਹਾਂ ਮਾੜੀ ਮੋਟੀ ਕਿਤੋਂ ਨਾ ਕਿਤੋਂ। ਇਹ ਟਿੱਬੀਆਂ ਦੇ ਖੇਤ ਨੇ ਤੇ ਝੋਨਾ ਤੁਹਾਨੂੰ ਦਿਖਾਵਾਂਗੇ ਕਿਵੇਂ ਹੁੰਦਾ। ਮਾੜਾ ਨਹੀਂ ਰਹਿੰਦਾ ਕਿਸੇ ਪੱਖੋਂ, ਇਹ ਗੱਲ ਦੀ ਤਾਂ ਸਾਨੂੰ ਪੂਰਾ ਕੌਨਫੀਡੈਂਸ ਹੈ। ਬਸ ਜਦੋਂ ਇਹਨੇ ਕੱਦੂ ਮਾਰਤਾ, ਛਿੱਟਾ ਦੇਣ ਦਾ ਮਕਸਦ ਇਹ ਹੈ ਵੀ ਉਹ ਜਰਮੀਨੇਸ਼ਨ ਬਹੁਤ ਛੇਤੀ ਕਰ ਜੂਗਾ। ਜਿਵੇਂ ਆਪਣੀ ਪਨੀਰੀ ਜਰਮੀਨੇਟ ਕਰਦੀ ਹੈ, ਉਸੇ ਤਰ੍ਹਾਂ ਯੰਤਰ ਜਰਮੀਨੇਟ ਕਰ ਜੂਗਾ। ਇੱਕ ਸਾਲ ਅਸੀਂ ਰੋਟਾਵੇਟਰ ਦੇ ਮੂਹਰੇ ਵੀ ਛਿੱਟਾ ਦੇ ਕੇ ਦੇਖਿਆ, ਉਹਦੇ ਨਾਲ ਕੀ ਹੈ, ਬੀਜ ਹੈ ਜਿਹੜਾ ਜ਼ਿਆਦਾ ਡੂੰਘਾ ਚਲਿਆ ਜਾਂਦਾ, ਉਹ ਘੱਟ ਉੱਗਦਾ। ਪਰ ਜਿਹੜਾ ਉੱਤੇ ਛਿੱਟਾ ਦਿੱਤਾ ਜਾਊਗਾ, ਕੱਦੂ ਹੋ ਗਿਆ ਜਦੋਂ, ਕੱਦੂ ਦੇ ਉੱਤੇ ਛਿੱਟਾ ਦਿੱਤਾ ਗਿਆ, ਉਹ ਪੂਰਾ ਫੁੱਲ ਕਾਮਯਾਬ ਹੈ। ਤੁਹਾਨੂੰ ਜਰਮੀਨੇਸ਼ਨ ਦਿਖਾਵਾਂਗੇ ਉਹਦੀ, ਬਟ ਫਿਲਹਾਲ ਤੁਸੀਂ ਇਹ ਤਰੀਕਾ ਦੇਖੋ। ਮੈਂ ਰਿਪੀਟ ਕਰ ਦਿੰਨਾ, ਲੋਡਰ ਦੇ ਨਾਲ ਮਿੱਟੀ ਚੱਕੀ ਹੈ, ਮਿੱਟੀ ਚੱਕਣ ਤੋਂ ਬਾਅਦ ਕੰਪਿਊਟਰ ਕਰਾਹ ਲਾਇਆ, ਕੰਪਿਊਟਰ ਕਰਾਹ ਲਾਉਣ ਤੋਂ ਬਾਅਦ ਪਾਣੀ ਲਾਇਆ, ਪਾਣੀ ਲਾਉਣ ਤੋਂ ਬਾਅਦ ਰੇਹ ਦੀਆਂ ਟਰਾਲੀਆਂ ਰੂੜੀ ਦੀ ਰੇਹ ਪਾਈ ਹੈ, ਰੂੜੀ ਦੀ ਰੇਹ ਪਾਉਣ ਤੋਂ ਬਾਅਦ ਕਰਾਹ ਨਾਲ ਖੰਡਿਆਈ ਹੈ, ਖੰਡਿਆ ਕੇ ਹਲ ਮਾਰੇ ਨੇ, ਸੁਹਾਗਾ ਮਾਰਿਆ ਪਹਿਲਾਂ, ਫਿਰ ਹਲ ਮਾਰ ਕੇ ਤੇ ਹੁਣ ਆਹ ਕੱਦੂ ਹੋਣ ਲੱਗਿਆ। ਜਿਹੜਾ ਰੂੜੀ ਇਦਾਂ ਹੀ ਸੁੱਕੀ ਪਈ ਹੈ, ਇਹਨੇ ਐਂ ਉੱਡ ਜਾਣਾ। ਪਰ ਜੇ ਇਹਦਾ ਕਰਤਾ ਆਪਾਂ ਕੱਦੂ, ਫਿਰ ਇਹਦੀ ਜਿਹੜੀ ਅਨਐਰੋਬਿਕ ਡੀਕੰਪੋਜੀਸ਼ਨ ਕਹਿੰਦੇ ਨੇ, ਉਹਦੇ ਨਾਲ ਇੱਕ ਤਰ੍ਹਾਂ ਨਾਲ ਐਂ ਕਹਿ ਲਾ ਵੀ ਜਿਵੇਂ ਰੂੜੀ ਖੇਤ ਦੇ ਵਿੱਚ ਦੱਬੀ ਗਈ। ਇਹਦੀ ਜ਼ਰੂਰਤ ਤਾਂ ਪਈ ਕਿਉਂਕਿ ਆਪਣੀਆਂ ਜਿਹੜੀਆਂ ਰੂੜੀਆਂ ਨੇ ਉਹ ਅੱਜ ਕੱਲ੍ਹ ਓਪਨ ਦੇ ਵਿੱਚ ਨੇ। ਜਿਹੜਾ ਸਹੀ ਫਾਰਮੂਲਾ ਯੂਨੀਵਰਸਿਟੀ ਕਹਿੰਦੀ ਹੈ ਵੀ ਤੁਸੀਂ ਇੱਕ ਟੋਆ ਪੱਟ ਕੇ ਉਹਦੇ ਵਿੱਚ ਰੂੜੀ ਨੂੰ ਦੱਬੋ, ਉਹਦੇ ਉੱਤੇ ਪਾਣੀ ਛੱਡੋ, ਉਹਨੂੰ ਕਵਰ ਕਰੋ, ਇਸ ਤਰ੍ਹਾਂ ਉਹ ਚਾਲੀ ਪੰਤਾਲੀ ਦਿਨਾਂ ਦੇ ਵਿੱਚ ਤਿਆਰ ਹੁੰਦੀ ਹੈ। ਪਰ ਆਪਣੇ ਤੋਂ ਇੰਨੀ ਖੇਚਲਾ ਨਹੀਂ ਹੁੰਦੀ, ਇਸ ਕਰਕੇ ਆਪਾਂ ਉਹੀ ਫਾਰਮੂਲਾ ਜਿਹੜਾ ਉਹ ਆਪਣੇ ਖੇਤ ਚ ਲਾਉਨੇ ਆ ਤੇ ਇਹਦੇ ਨਾਲ ਜਿਹੜੀ ਰੂੜੀ ਆ ਉਹ ਵਿੱਚ ਦੱਬੀ ਜਾਊਗੀ ਤੇ ਉਹਦੀ ਪੂਰੀ ਪ੍ਰੋਪਰ ਡੀਕੰਪੋਜੀਸ਼ਨ ਹੋਊਗੀ। ਤੇ ਇੱਕ ਕਈ ਵਾਰੀ ਕਿਸਾਨ ਭਰਾ ਕਹਿੰਦੇ ਆ ਵੀ ਗਿੱਲਾ ਗੋਹਾ ਜਾਂ ਆਪਾਂ ਲਿਆ ਕੇ ਆਪਣੀ ਗਊਸ਼ਾਲਾ ਦੇ ਵਿੱਚੋਂ ਲਿਆ ਕੇ ਗੋਹਾ ਪਾ ਦਿੰਨੇ ਆ, ਤਾਂ ਉਦੋਂ ਵੀ ਆਹ ਤਰੀਕਾ ਤੁਸੀਂ ਵਰਤ ਸਕਦੇ ਹੋ। ਝੋਨਾ ਲੱਗਣ ਤੋਂ ਚਾਲੀ ਦਿਨ ਪਹਿਲਾਂ ਤੁਸੀਂ ਇਸ ਤਰ੍ਹਾਂ ਉਹਦਾ ਕੱਦੂ ਕਰ ਸਕਦੇ ਹੋ, ਠੀਕ ਹੈ ਨਾ। ਉਹ ਇਹ ਹੈ ਵੀ ਕਈ ਵਾਰੀ ਗਿੱਲਾ ਗੋਹਾ ਕਹਿੰਦੇ ਨੇ ਫਸਲ ਨੂੰ ਧੱਕਾ ਮਾਰਦਾ, ਤਾਂ ਇਹ ਰੂੜੀ ਹੈ ਕਿਸੇ ਵੀ ਤਰ੍ਹਾਂ ਜੀਰੀ ਨੂੰ ਧੱਕਾ ਨਹੀਂ ਮਾਰੂਗੀ, ਇਸ ਗੱਲ ਦੀ ਵੀ ਸ਼ੋਰਿਟੀ ਹੈ। ਦੂਸਰਾ ਤੁਹਾਨੂੰ ਦੱਸਤਾ ਆਪਾਂ ਨੇ ਵੀ ਜਿਹੜਾ ਕਰਾਹ ਵਾਲਾ ਟਰੈਕਟਰ ਸੀ ਆਪਣਾ ਟੋਚਨ ਵਾਲਾ, ਉਹ ਵੀ ਆਪਾਂ ਘਰੇ ਭੇਜਤਾ, ਇਹਦੇ 'ਚ ਟੋਚਨ ਨਹੀਂ ਪਾਉਣਾ ਪੈਣਾ। ਬਾਕੀ ਦੂਸਰੀ ਗੱਲ ਇਹ ਹੈ ਵੀ ਜਦੋਂ ਆਲੇ ਦੁਆਲੇ ਝੋਨਾ ਲੱਗ ਗਿਆ, ਖੇਤ ਦੇ ਵਿੱਚ ਟਰੈਕਟਰ ਆਵੇ ਨਾ ਆਵੇ, ਬਾਕੀ ਉਦੋਂ ਸੀਜ਼ਨ ਦਾ ਟਾਈਮ ਹੁੰਦਾ, ਸਾਰੇ ਟਰੈਕਟਰ ਵੀ ਬਿਜੀ ਹੁੰਦੇ ਨੇ, ਆਪ ਵੀ ਬਿਜੀ ਹੁੰਦੇ ਆ। ਹੁਣ ਵਿਹਲੇ ਸੀ, ਹੁਣ ਆਹ ਤਿਆਰ ਕਰਕੇ ਰੱਖ ਲਾਂਗੇ ਇਹਨੂੰ। ਇਹਦੇ 'ਚ ਬਹੁਤ ਘੱਟ ਚਾਂਸ ਨੇ ਵੀ ਦੁਬਾਰਾ ਟਰੈਕਟਰ ਹੈ ਜਿਹੜਾ ਉਹ ਖੂਬੂਗਾ। ਬਾਕੀ ਵਾਹਣ ਆ ਉਹ ਸਾਈਡਾਂ ਤੋਂ ਵਧੀਆ ਪੱਧਰ ਹੋ ਕੇ ਤੇ ਪੂਰਾ ਵਧੀਆ ਜਿਹੜਾ ਖੇਤ ਬਣ ਜੂਗਾ ਇਹਦੇ ਨਾਲ। ਬਾਕੀ ਕਈ ਭਰਾ ਜਿਹੜੇ ਉਹ ਗਿਆਨ ਦੇਣਗੇ ਵੀ ਤੁਸੀਂ ਪਾਣੀ ਵੇਸਟ ਕਰੀ ਜਾਂਦੇ ਹੋ, ਕੱਦੂ ਕਰੀ ਜਾਂਦੇ ਹੋ। ਉਹਦਾ ਇਹੀ ਜਵਾਬ ਹੈ ਵੀ ਜਿਹੜਾ ਇਹ ਕੱਦੂ ਹੋਣ ਲੱਗ ਰਿਹਾ, ਜੇ ਇੱਥੇ ਕੱਦੂ ਨਾ ਕਰਦੇ ਤਾਂ ਇੱਥੇ ਪਾਣੀ ਛੱਡ ਕੇ ਸਾਗਾ ਮਾਰ ਕੇ ਜੰਤਰ ਸਿੱਟਣਾ ਸੀ, ਪਾਣੀ ਉਦੋਂ ਵੀ ਓਨਾ ਹੀ ਲੱਗਣਾ ਸੀ। ਇਹ ਕੱਦੂ ਦਾ ਇੰਨਾ ਕੁ ਬੈਨੀਫਿਟ ਹੋ ਜਾਣਾ ਵੀ ਜਦੋਂ ਪਾਣੀ ਦੂਸਰੀ ਵਾਰੀ ਜੰਤਰ ਨੂੰ ਲੱਗਣਾ ਤਾਂ ਉਦੋਂ ਘੱਟ ਟਾਈਮ ਦੇ ਵਿੱਚ ਲੱਗ ਜਾਣਾ, ਬਹੁਤ ਥੋੜੇ ਟਾਈਮ ਦੇ ਵਿੱਚ ਪਾਣੀ ਹੈ ਜਿਹੜਾ ਜੰਤਰ ਨੂੰ ਲੱਗ ਜਾਣਾ। ਤਾਂ ਇਹ ਕੱਦੂ ਕਰੇ ਦਾ ਪਾਣੀ ਬਚਾਉਣ ਦੇ ਵਿੱਚ ਫਾਇਦਾ ਹੀ ਹੋਣਾ, ਨੁਕਸਾਨ ਕੋਈ ਨਹੀਂ ਹੋਣਾ, ਇਹ ਗੱਲ ਹੈ। ਇੱਥੇ ਚੱਲੀ ਜਾਂਦੇ ਖੜ। ਲੈ ਭਾਈ ਪਹਿਲੋਂ ਸਭ ਤੋਂ ਪਹਿਲੋਂ ਕਰਤਾ ਕਾਰਜ ਸ਼ੁਰੂ।
ਆਹ ਕਿੱਥੇ ਜਾ ਕੇ ਬੈਠਾ ਟਰੈਕਟਰ, ਇੱਥੇ ਪਟਣਾ ਲੱਗਦਾ ਲੱਗਦਾ ਉਹ ਉੱਥੇ ਜਾ ਕੇ ਕਹਿੰਦਾ ਕਹਿੰਦਾ ਉੱਥੇ ਫਸਿਆ। ਹੈ ਰਹਿੰਦਾ। ਮੈਂ ਕਿਹਾ ਬਾਹਲਾ ਤਾਂ ਨਹੀਂ ਸਿੱਧਾ ਹੀ, ਮੈਂ ਕਿਹਾ ਲਵੇ ਕੱਦੂ ਕਰਨਾ ਔਖਾ ਹੋ ਜੂ। ਕੱਦੂ ਤਾਂ ਹੁਣ ਵੀ ਸੈੱਟ ਹੋਣ ਲੱਗਾ ਯਾਰ ਮਾੜਾ ਮੋਟਾ ਤਾਂ।
ਇਹ ਦੇਤਾ ਛਿੱਟਾ ਆਪਾਂ ਜੰਤਰ ਦਾ, ਤੇ ਜੰਤਰ ਨੇ ਐਂ ਹਰਾ ਹੋ ਜਾਣਾ, ਇੱਥੇ ਟੰਗੂਰ ਲਾ ਲੈਣੀ ਆ ਜਿਵੇਂ ਆਪਣੀ ਪਨੀਰੀ ਹੁੰਦੀ ਹੈ। ਤੇ ਬਾਅਦ ਦੇ ਵਿੱਚ ਤੁਹਾਨੂੰ ਝੋਨਾ ਦਿਖਾਵਾਂਗੇ ਕਿਸ ਤਰ੍ਹਾਂ ਹੁੰਦਾ ਇਹਦੇ 'ਚ, ਤੇ ਇਹ ਤਰੀਕਾ ਇਹ ਕਿਵੇਂ ਲੱਗਿਆ, ਇਹਦੇ 'ਚ ਕੀ ਕਮੀਆਂ ਨੇ, ਤੇ ਉਹਦੇ ਬਾਰੇ ਲਾਈਕ ਕਰਕੇ ਕਮੈਂਟ ਕਰਕੇ ਦੱਸੋ, ਆਪਣਾ ਵੀਡੀਓ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ ਤੁਹਾਡਾ। ਆਹ ਦੇਖ ਲਓ ਭਰਾਵੋ, ਜਿਹੜਾ ਜੰਤਰ ਦਾ ਛਿੱਟਾ ਦਿੱਤਾ ਸੀ ਆਪਾਂ ਕੱਦੂ ਕਰਕੇ, ਆਹ ਗਰੋਥ ਆ ਉਹਦੀ, ਦੇਖ ਲਓ ਐਂ ਟੰਗੂਰ ਲਾ ਲੇ।